ਆਹ ਦੇਖੋ ਜੀ, ਇੱਕ ਟਰਾਂਸਫਾਰਮ ਆਹ ਲੱਗਾ ਤੇ ਇੱਕ ਟਰਾਂਸਫਾਰਮ ਆਹ ਲੱਗਾ, ਨੇੜੇ ਨੇੜੇ ਲੱਗੇ ਦੋਨੇ ਟਰਾਂਸਫਾਰਮ। ਤੇ ਚੋਰ ਜਿਹੜੇ ਆ ਚੋਰੀ ਕਰਨੋਂ ਹਟਦੇ ਨਹੀਂ ਗੇ ਫਿਰ ਵੀ, ਭਲਾ ਟਰਾਂਸਫਾਰਮ ਸਹੀ ਸਲਾਮਤ ਆ, ਹਜੇ ਕਣਕਾਂ ਪੱਕੀਆਂ ਵਾ ਫਿਰ ਵੀ। ਤੇ ਇੱਕ ਟਰਾਂਸਫਾਰਮ ਉਹ ਲੱਗਾ ਵਾ। ਤੇ ਚੋਰਾਂ ਨੇ ਚੋਰੀ ਕਿਹੜੀ ਚੀਜ਼ ਕੀਤੀ ਆ ਜਿਹੜੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ, ਸਹੀ ਆ ਵੀ ਟਰਾਂਸਫਾਰਮ, ਆਹ ਵੀ ਟਰਾਂਸਫਾਰਮ ਬਿਲਕੁਲ ਸਹੀ ਆ। ਤੇ ਚੋਰਾਂ ਨੇ ਕਿਹੜੀ ਚੀਜ਼ ਚੋਰੀ ਕੀਤੀ ਆ, ਨਵਾਂ ਤਰੀਕਾ ਚੋਰੀ ਕਰਨ ਦਾ। ਉਹ ਦੇਖੋ, ਉਹ ਜਿਹੜਾ ਬੈਂਡ ਆ, ਉਤਲਾ ਮੋੜ ਹੁੰਦਾ ਜਿਹਨੂੰ ਕਹਿੰਦੇ ਆਪਾਂ ਮੋੜ, ਜਿਹਦੇ ਨਾਲ ਮੋਟਰ ਜਿਹੜੀ ਆ ਖੇਤ ਦੇ ਵਿੱਚ ਪਾਣੀ ਸੁੱਟਦੀ ਆ, ਉਹ ਖੋਲ੍ਹ ਕੇ ਲੈ ਗਏ ਉੱਤੋਂ। ਉੱਤੋਂ ਖੋਲ੍ਹ ਕੇ ਲੈ ਗਏ। ਪਹਿਲਾਂ ਤਾਂ ਚੋਰ ਟਰਾਂਸਫਾਰਮਾਂ ਨੂੰ ਪੈਂਦੇ ਸੀਗੇ। ਕਿਹੜੀ ਕਿਹੜੀ ਚੀਜ਼ ਕਿਸਾਨ ਪੂਰੀ ਕਰੇ, ਤੁਸੀਂ ਦੇਖੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸਾਨ ਹਰ ਰੋਜ਼ ਆਪਦੇ ਖੇਤ ਗੇੜਾ ਰੱਖਿਆ ਕਰਨ, ਤਾਂ ਕਿ ਇਹ ਚੀਜ਼ਾਂ ਤੋਂ ਬਚਾਅ ਹੋ ਸਕੇ ਚੋਰੀਆਂ ਤੋਂ। ਤੇ ਪਹਿਲਾਂ ਤਾਂ ਟਰਾਂਸਫਾਰਮਾਂ ਨੂੰ ਪੈਂਦੇ ਸੀਗੇ ਚੋਰ, ਟਰਾਂਸਫਾਰਮ ਲਾਹ ਲੈਂਦੇ ਸੀਗੇ। ਤੇ ਹੁਣ ਟਰਾਂਸਫਾਰਮ ਨੂੰ ਛੱਡ ਕੇ ਤੇ ਜਿਹੜੇ ਬੈਂਡ ਆ ਮੋਟਰਾਂ ਦੇ, ਉਹਨਾਂ ਨੂੰ ਲਾਹੁਣ ਲੱਗ ਗਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਾਅ ਹੋ ਸਕੇ, ਜਿਹੜੀਆਂ ਚੋਰੀਆਂ ਹੋ ਰਹੀਆਂ।